ਸਤਿ ਸ੍ਰੀ ਅਕਾਲ ਜੀ। ਆਓ ਸੁਣੀਏ ਇੱਕ ਹੋਰ ਨਵੀਂ ਸਾਖੀ। ਅੱਜ ਦੀ ਸਾਖੀ ਹੈ, ਜਦੋਂ ਇੱਕ ਚੋਰ ਗੁਰੂ ਤੇਗ ਬਹਾਦਰ ਜੀ ਦਾ ਘੋੜਾ ਚੋਰੀ ਕਰਨ ਲੱਗਾ ਅੰਨ੍ਹਾ ਹੋ ਗਿਆ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਲਵਾ ਦੀ ਯਾਤਰਾ ਕਰਦੇ ਹੋਏ ਪਿੰਡ ਕੋਟ ਧਰਮੂ ਪਹੁੰਚ ਗਏ। ਗੁਰੂ ਜੀ ਨੇ ਉੱਥੇ ਚੰਗੀ ਥਾਂ ਦੇਖ ਕੇ ਡੇਰਾ ਲਗਾ ਲਿਆ। ਜਦੋਂ ਸੂਰਜ ਛਿਪ ਗਿਆ ਤੇ ਹਨੇਰਾ ਹੋਇਆ ਤਾਂ ਸਭ ਲੋਕ ਖਾ ਪੀ ਕੇ ਸੌਂ ਗਏ। ਤਾਂ ਉਸ ਸਮੇਂ ਦੋ ਚੋਰ ਕਈ ਦਿਨਾਂ ਤੋਂ ਗੁਰੂ ਜੀ ਦੇ ਪਿੱਛੇ ਲੱਗੇ ਹੋਏ ਸਨ। ਉਹਨਾਂ ਵਿੱਚੋਂ ਇੱਕ ਹਿੰਦੂ ਤੇ ਇੱਕ ਮੁਸਲਮਾਨ ਸੀ। ਉਹ ਦੋਵੇਂ ਚੋਰ ਘੋੜੇ ਚੋਰੀ ਕਰਨ ਦੀ ਤਾਕ ਵਿੱਚ ਸਨ। ਉਹ ਡੇਰੇ ਦੇ ਨਜ਼ਦੀਕ ਕਿਤੇ ਲੁਕ ਕੇ ਵੇਖ ਰਹੇ ਸਨ। ਜਦੋਂ ਅੱਧੀ ਰਾਤ ਹੋਈ ਤਾਂ ਉਹਨਾਂ ਨੇ ਇੱਕ ਸ਼ੇਰ ਗੁਰੂ ਜੀ ਦੇ ਡੇਰੇ ਵੱਲ ਆਉਂਦਾ ਵੇਖਿਆ। ਸ਼ੇਰ ਨੇ ਆ ਕੇ ਨਮਸਕਾਰ ਕੀਤੀ ਤੇ ਡੇਰੇ ਦੇ ਚਾਰੇ ਪਾਸੇ ਫਿਰਿਆ। ਗੁਰੂ ਸਾਹਿਬ ਜੀ ਨੂੰ ਇਸ ਤਰ੍ਹਾਂ ਪੂਜ ਕੇ ਫਿਰ ਸ਼ੇਰ ਜੰਗਲ ਵੱਲ ਚਲਾ ਗਿਆ। ਉਹਨਾਂ ਦੋਹਾਂ ਲੁਕੇ ਹੋਏ ਚੋਰਾਂ ਨੇ ਉਸ ਸ਼ੇਰ ਨੂੰ ਦੇਖਿਆ ਤਾਂ ਮੁਸਲਮਾਨ ਚੋਰ ਨੇ ਕਿਹਾ ਕਿ ਇਹ ਗੁਰੂ ਜੀ ਬਹੁਤੇ ਗੁਣਾਂ ਵਾਲੇ ਕੋਈ ਸੱਚੇ ਪੀਰ ਹਨ, ਜਿਨ੍ਹਾਂ ਕੋਲ ਸ਼ੇਰ ਵਰਗਾ ਜਾਨਵਰ ਵੀ ਚੱਲ ਕੇ ਆਇਆ ਤੇ ਨਮਸਕਾਰ ਕੀਤੀ ਤੇ ਪਰਿਕਰਮਾ ਕਰਕੇ ਵਾਪਸ ਚਲਾ ਗਿਆ। ਮੈਂ ਤਾਂ ਇਹਨਾਂ ਦੀ ਚੋਰੀ ਨਹੀਂ ਕਰਾਂਗਾ। ਇਸ ਥਾਂ ਨੂੰ ਹੱਥ ਜੋੜ ਕੇ ਨਮਸਕਾਰ ਕਰਦਾ ਹਾਂ। ਜੇ ਤੂੰ ਆਪਣਾ ਭਲਾ ਚਾਹੁੰਦਾ ਹੈ ਤਾਂ ਆਪਾਂ ਕਿਸੇ ਹੋਰ ਥਾਂ ਜਾ ਕੇ ਚੋਰੀ ਕਰਦੇ ਹਾਂ। ਇਹ ਸੁਣ ਕੇ ਹਿੰਦੂ ਚੋਰ ਨੇ ਕਿਹਾ ਕਿ ਤੂੰ ਆਪਣੇ ਮਨ ਵਿੱਚ ਕਿਉਂ ਭਰਮ ਪੈਦਾ ਕਰ ਲਿਆ ਹੈ? ਕਿਸੇ ਨੂੰ ਕੀ ਪਤਾ ਸ਼ੇਰ ਕਿਉਂ ਆਇਆ ਸੀ ਤੇ ਇਸ ਵਿੱਚ ਕਿਹੜੀ ਵੱਡੀ ਕਰਾਮਾਤ ਵੇਖੀ ਹੈ। ਅਸੀਂ ਕਈ ਦਿਨਾਂ ਤੋਂ ਇਕੱਠੇ ਫਿਰ ਰਹੇ ਹਾਂ ਤੇ ਅੱਜ ਅਸਮਾਨ ਵੀ ਸੰਘਣੇ ਬੱਦਲਾਂ ਨਾਲ ਘਿਰਿਆ ਹੋਇਆ ਹੋਣ ਕਰਕੇ ਬਹੁਤ ਹਨੇਰਾ ਹੈ। ਬਹੁਤ ਚੰਗਾ ਮੌਕਾ ਹੈ। ਤੂੰ ਮਨ ਵਿੱਚ ਕੋਈ ਸ਼ੱਕ ਨਾ ਰੱਖ। ਦੋਨੋਂ ਜਾਣੇ ਬਹੁਤ ਕੀਮਤੀ ਘੋੜੇ ਲੈ ਕੇ ਜਾਵਾਂਗੇ। ਮੈਂ ਇੱਕ ਵਾਰ ਘੋੜੇ ਉੱਤੇ ਸਵਾਰ ਹੋ ਗਿਆ, ਫਿਰ ਵਾਪਸ ਨਹੀਂ ਦੇਵਾਂਗਾ, ਤੇਜ਼ੀ ਨਾਲ ਭੱਜ ਜਾਵਾਂਗਾ। ਹਿੰਦੂ ਚੋਰ ਦੀ ਗੱਲ ਸੁਣ ਕੇ ਮੁਸਲਮਾਨ ਚੋਰ ਨੇ ਉਸ ਦੀ ਗੱਲ ਨਾ ਮੰਨੀ ਤੇ ਉਸ ਨੇ ਉੱਥੇ ਹੀ ਹੱਥ ਜੋੜ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਉਹ ਡਰ ਕੇ ਆਪਣੇ ਘਰ ਨੂੰ ਚਲਾ ਗਿਆ। ਹਿੰਦੂ ਚੋਰ ਉੱਥੇ ਹੀ ਬੈਠਾ ਰਿਹਾ। ਜਦੋਂ ਅੱਧੀ ਰਾਤ ਬੀਤੀ ਤਾਂ ਉਹ ਘੋੜੇ ਦੇ ਨੇੜੇ ਪਹੁੰਚ ਗਿਆ। ਉਸ ਵੇਲੇ ਮੀਂਹ ਦੀਆਂ ਛੋਟੀਆਂ-ਛੋਟੀਆਂ ਕਣੀਆਂ ਪੈਣ ਲੱਗ ਪਈਆਂ। ਚੌਕੀਦਾਰ ਉੱਠ ਕੇ ਛੱਤ ਥੱਲੇ ਚਲਾ ਗਿਆ। ਮੌਕਾ ਪਾ ਕੇ ਹਿੰਦੂ ਚੋਰ ਨੇ ਘੋੜਾ ਖੋਲ੍ਹਿਆ ਤੇ ਉਸ ਦੀ ਲਗਾਮ ਫੜ ਲਈ ਤੇ ਉਸ ਉੱਤੇ ਸਵਾਰ ਹੋ ਗਿਆ। ਜਦੋਂ ਡੇਰੇ ਨੂੰ ਲੰਘ ਕੇ ਕੁਝ ਅੱਗੇ ਗਿਆ ਤਾਂ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਹੇ ਘੋੜਿਆਂ ਦੇ ਰਖਵਾਲੇ, ਤੂੰ ਜਾਗਦਾ ਹੈ ਕਿ ਸੌਂ ਰਿਹਾ ਹੈ? ਘੋੜੇ ਦੇ ਤੁਰਨ ਦਾ ਖੜਕਾ ਹੋ ਰਿਹਾ ਹੈ, ਵੇਖ ਉਹ ਆਪਣੀ ਜਗ੍ਹਾ ਉੱਤੇ ਖੜ੍ਹਾ ਹੈ ਕਿ ਨਹੀਂ। ਸੇਵਕ ਨੇ ਉੱਠ ਕੇ ਘੋੜੇ ਬੰਨ੍ਹਣ ਵਾਲੀ ਥਾਂ ਤੇ ਜਾ ਕੇ ਵੇਖਿਆ। ਉੱਥੇ ਘੋੜਾ ਖੜ੍ਹਾ ਨਾ ਦੇਖ ਕੇ ਉਹ ਤੁਰੰਤ ਬੋਲਿਆ, ਗੁਰੂ ਜੀ, ਕਿਸੇ ਚੋਰ ਨੇ ਆਪਣਾ ਘੋੜਾ ਖੋਹ ਲਿਆ ਹੈ। ਥੋੜ੍ਹਾ-ਥੋੜ੍ਹਾ ਮੀਂਹ ਪੈ ਰਿਹਾ ਸੀ, ਉਸ ਤੋਂ ਬਚਣ ਲਈ ਮੈਂ ਛੱਤ ਹੇਠਾਂ ਚਲਾ ਗਿਆ ਸੀ। ਘੋੜੇ ਨੂੰ ਚੋਰੀ ਕਰਕੇ ਲੈ ਗਏ ਹਨ ਅਤੇ ਉਹਨਾਂ ਨੂੰ ਬਹੁਤੀ ਦੇਰ ਨਹੀਂ ਹੋਈ। ਕਿਸੇ ਮੂਰਖ ਨੇ ਇਹ ਬਹੁਤ ਭੈੜਾ ਕੰਮ ਕੀਤਾ ਹੈ। ਉਸ ਨੇ ਗੁਰੂ ਸਾਹਿਬ ਜੀ ਦੇ ਵਡੱਪਣ ਨੂੰ ਪਛਾਣਿਆ ਨਹੀਂ ਹੈ। ਉਹ ਲੋਕ ਪਰਲੋਕ ਦੋਹਾਂ ਤੋਂ ਹੀਣਾ ਹੋ ਗਿਆ ਹੈ। ਗੁਰੂ ਜੀ, ਹੁਣ ਤੁਸੀਂ ਆਪਣਾ ਘੋੜਾ ਆਪ ਹੀ ਮੋੜ ਕੇ ਵਾਪਸ ਲਿਆਵੋ ਤੇ ਚੋਰ ਨੂੰ ਬਣਦੀ ਸਜ਼ਾ ਦੇਵੋ, ਨਹੀਂ ਤਾਂ ਇਸ ਇਲਾਕੇ ਦੇ ਲੋਕ ਰਾਹ ਰੋਕ ਕੇ ਵਸਤੂਆਂ ਖੋਹ ਲਿਆ ਕਰਨਗੇ। ਤੁਸੀਂ ਹਰ ਤਰ੍ਹਾਂ ਸਮਰੱਥ ਹੋ। ਜੇ ਇਹ ਚੋਰ ਦੰਡ ਤੋਂ ਬਚ ਗਿਆ ਤਾਂ ਇਹ ਗੱਲ ਉਚਿਤ ਨਹੀਂ ਹੈ। ਉਹ ਗਿੱਝਿਆ ਹੋਇਆ ਦੁਬਾਰਾ ਰਾਤ ਵੇਲੇ ਆ ਜਾਵੇਗਾ ਤੇ ਕੁਝ ਹੋਰ ਵਸਤੂਆਂ ਚੋਰੀ ਕਰਕੇ ਲੈ ਜਾਵੇਗਾ। ਗੁਰੂ ਤੇਗ ਬਹਾਦਰ ਜੀ ਨੇ ਸੁਣ ਕੇ ਕਿਹਾ ਕਿ ਧੀਰਜ ਰੱਖ। ਗੁਰੂ ਸਾਹਿਬ ਨੇ ਕਿਹਾ, ਜਿਸ ਨੇ ਇਹ ਮਾੜਾ ਕੰਮ ਕੀਤਾ ਹੈ, ਉਹ ਆਪਣੇ ਕੀਤੇ ਦਾ ਫਲ ਜ਼ਰੂਰ ਪਾਵੇਗਾ। ਉਹ ਘੋੜੇ ਨੂੰ ਉੱਤਰ ਦਿਸ਼ਾ ਵੱਲ ਲੈ ਗਿਆ ਹੈ। ਜੇਕਰ ਤੁਸੀਂ ਸੰਘਣੇ ਹਨੇਰੇ ਕਰਕੇ ਸੰਦੇਹ ਕਰਦੇ ਹੋ ਤਾਂ ਸਵੇਰ ਹੋਣ ਤੇ ਉਸ ਚੋਰ ਨੂੰ ਫੜ ਲਿਓ। ਸਾਡਾ ਘੋੜਾ ਕਿਤੇ ਨਹੀਂ ਜਾਵੇਗਾ। ਸਵੇਰੇ ਤੜਕੇ ਇਸੇ ਥਾਂ ਉੱਤੇ ਆਪੇ ਆ ਜਾਵੇਗਾ। ਗੁਰੂ ਸਾਹਿਬ ਜੀ ਦੇ ਇਹ ਉੱਤਮ ਬਚਨ ਸੁਣ ਕੇ ਸਾਰੇ ਸੇਵਕ ਧੀਰਜ ਨਾਲ ਬੈਠ ਗਏ। ਉਹਨਾਂ ਵਿੱਚੋਂ ਚੋਰ ਨੂੰ ਫੜਨ ਦੀ ਚਿੰਤਾ ਵਿੱਚ ਕਈ ਤਾਂ ਸੌਂ ਗਏ ਤੇ ਕਈ ਜਾਗਦੇ ਰਹੇ। ਜਦੋਂ ਸਵੇਰ ਹੋਈ ਤਾਂ ਗੁਰੂ ਸਾਹਿਬ ਜੀ ਨੇ ਇਸ਼ਾਰੇ ਨਾਲ ਦੱਸਿਆ ਤਾਂ ਸਾਰੇ ਸੇਵਕ ਸਮਝ ਗਏ। ਉਹ ਦੌੜ ਕੇ ਅੱਧਾ ਕੁ ਕੋਹ ਪਹੁੰਚੇ ਸਨ, ਉਹਨਾਂ ਨੇ ਉੱਥੇ ਚੋਰ ਖੜ੍ਹਾ ਵੇਖਿਆ, ਜਿਸ ਨੇ ਘੋੜੇ ਨੂੰ ਲਗਾਮ ਤੋਂ ਫੜਿਆ ਹੋਇਆ ਸੀ। ਗੁਰੂ ਜੀ ਦੇ ਸੇਵਕਾਂ ਨੇ ਜਾ ਕੇ ਉਸ ਨੂੰ ਫੜ ਲਿਆ। ਉਹ ਚੋਰ ਸਿਰ ਝੁਕਾ ਕੇ ਉੱਥੇ ਖੜੋਤਾ ਰਿਹਾ। ਸੇਵਕ ਉਸ ਚੋਰ ਨੂੰ ਘੋੜੇ ਸਮੇਤ ਲੈ ਕੇ ਵਾਪਸ ਗੁਰੂ ਜੀ ਕੋਲ ਆ ਗਏ। ਆ ਕੇ ਗੁਰੂ ਜੀ ਨੂੰ ਕਿਹਾ ਕਿ ਇਹ ਅੱਧ ਕੋਹ ਉੱਤੇ ਦੂਰ ਬੈਠਾ ਸੀ, ਕਿਸੇ ਕਾਰਨ ਕਰਕੇ ਇਹ ਘੋੜਾ ਆਪਣੇ ਘਰ ਨਹੀਂ ਲਿਜਾ ਸਕਿਆ। ਇਹ ਸੁਣ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਚੋਰ ਨੂੰ ਪੁੱਛਿਆ, ਸੱਚ-ਸੱਚ ਦੱਸ, ਕਿਸ ਕਰਕੇ ਘੋੜਾ ਆਪਣੇ ਘਰ ਨਹੀਂ ਲੈ ਕੇ ਗਿਆ ਅਤੇ ਕਿਉਂ ਸਵੇਰ ਹੋਣ ਤੱਕ ਸਾਡੇ ਨੇੜੇ ਹੀ ਬੈਠਾ ਰਿਹਾ? ਤਾਂ ਉਸ ਚੋਰ ਨੇ ਸਾਰੀ ਗੱਲ ਦੱਸੀ ਕਿ ਅਸੀਂ ਦੋ ਆਦਮੀ ਸਾਂ, ਇੱਕ ਭੱਜ ਗਿਆ ਸੀ। ਮੈਂ ਆ ਕੇ ਆਪ ਜੀ ਦਾ ਘੋੜਾ ਖੋਲ੍ਹ ਲਿਆ ਤੇ ਲਗਾਮ ਦੇ ਕੇ ਸਵਾਰ ਹੋ ਗਿਆ। ਮੈਂ ਥੋੜ੍ਹੀ ਹੀ ਦੂਰ ਗਿਆ ਸੀ, ਫਿਰ ਮੈਂ ਅੰਨ੍ਹਾ ਹੋ ਗਿਆ ਸੀ। ਜਦੋਂ ਮੇਰੇ ਤੋਂ ਕਿਸੇ ਪਾਸੇ ਵੀ ਜਾਇਆ ਨਾ ਗਿਆ ਤਾਂ ਮੈਨੂੰ ਉਸ ਵੇਲੇ ਮੇਰੇ ਉਸ ਸਾਥੀ ਦੇ ਕਹੇ ਬੋਲ ਯਾਦ ਆਏ। ਉਸ ਨੇ ਨਮਸਕਾਰ ਕਰਦੇ ਸ਼ੇਰ ਨੂੰ ਵੇਖਿਆ ਸੀ। ਉਹ ਮੁਸਲਮਾਨ ਸੀ। ਉਸ ਨੇ ਮੈਨੂੰ ਬਹੁਤ ਸਮਝਾਇਆ ਸੀ, ਪਰ ਮੈਂ ਉਸ ਦੀ ਇੱਕ ਵੀ ਗੱਲ ਨਾ ਮੰਨੀ। ਉਹ ਆਪਣੇ ਘਰ ਚਲਾ ਗਿਆ ਤੇ ਮੈਂ ਅੰਨ੍ਹਾ ਹੋਇਆ ਬਹੁਤ ਪਛਤਾਇਆ। ਮੁੜ ਕੇ ਫੇਰ ਆਪ ਜੀ ਵੱਲ ਆ ਗਿਆ। ਮੈਨੂੰ ਦਿਸ਼ਾ ਦਾ ਭੁਲੇਖਾ ਪੈ ਗਿਆ ਤੇ ਮੇਰੇ ਕੋਲੋਂ ਆਪ ਜੀ ਦਾ ਸਥਾਨ ਪਛਾਣਿਆ ਨਾ ਗਿਆ। ਮੈਂ ਬੇਵੱਸ ਹੋ ਕੇ ਉਸੇ ਜਗ੍ਹਾ ਉੱਥੇ ਹੀ ਟਿਕ ਗਿਆ। ਸਵੇਰ ਹੋਈ ਤਾਂ ਆਪ ਜੀ ਦੇ ਸੇਵਕ ਆ ਗਏ ਤੇ ਉਹਨਾਂ ਨੇ ਮੈਨੂੰ ਫੜ ਲਿਆ। ਤੁਹਾਡੇ ਪ੍ਰਤਾਪ ਸਦਕਾ ਮੈਨੂੰ ਹੁਣ ਅੱਖਾਂ ਤੋਂ ਦਿਖਾਈ ਦੇਣ ਲੱਗ ਪਿਆ ਹੈ। ਉਸ ਚੋਰ ਨੇ ਗੁਰੂ ਜੀ ਨੂੰ ਕਿਹਾ ਕਿ ਮੈਂ ਬਹੁਤ ਵੱਡਾ ਪਾਪ ਕੀਤਾ ਹੈ। ਮੇਰੀ ਨੀਚ ਬੁੱਧੀ ਨੇ ਮੈਨੂੰ ਕੁਰਾਹੇ ਪਾ ਦਿੱਤਾ ਸੀ। ਮੈਂ ਆਪ ਜੀ ਨੂੰ ਸਮਝ ਨਹੀਂ ਸਕਿਆ। ਮੈਂ ਚੋਰ ਹਾਂ। ਮੈਂ ਤੁਹਾਡਾ ਘੋੜਾ ਚੋਰੀ ਕੀਤਾ ਹੈ। ਮੈਨੂੰ ਬਣਦੀ ਸਜ਼ਾ ਦੇਵੋ। ਗੁਰੂ ਸਾਹਿਬ ਜੀ ਨੇ ਚੋਰ ਨੂੰ ਕਿਹਾ ਕਿ ਤੂੰ ਆਪਣੀ ਗਲਤੀ ਮੰਨ ਲਈ ਹੈ, ਤੈਨੂੰ ਬਖਸ਼ਿਆ, ਤੂੰ ਚਲਾ ਜਾ। ਪਰ ਉਸ ਨੇ ਕਿਹਾ, ਨਹੀਂ ਜੀ, ਤੁਸੀਂ ਮੈਨੂੰ ਕੋਈ ਸਜ਼ਾ ਦਿਓ। ਪਰ ਗੁਰੂ ਜੀ ਦੇ ਫਿਰ ਵੀ ਮਾਫ਼ ਕਰਨ ਤੇ ਉਹ ਚੋਰ ਆਪਣੇ ਆਪ ਨੂੰ ਸਜ਼ਾ ਦੇਣਾ ਚਾਹੁੰਦਾ ਸੀ। ਉਸ ਨੇ ਕਿਹਾ ਕਿ ਮੈਂ ਆਪ ਜੀ ਦਾ ਬਹੁਤ ਵੱਡਾ ਅਪਰਾਧੀ ਹਾਂ, ਹੁਣ ਮਰ ਜਾਣਾ ਹੀ ਭਲਾ ਜਾਣਦਾ ਹਾਂ। ਕੋਲ ਹੀ ਇੱਕ ਜੰਡ ਦਾ ਦਰੱਖਤ ਖੜ੍ਹਾ ਸੀ। ਉਹ ਚੋਰ ਜੰਡ ਦੇ ਦਰੱਖਤ ਉੱਤੇ ਜਾ ਚੜ੍ਹਿਆ। ਉਸ ਨੇ ਉਸ ਦਾ ਉੱਚਾ ਟਾਹਣਾ ਫੜ ਲਿਆ। ਚੋਰ ਨੇ ਜ਼ੋਰ ਲਾ ਕੇ ਇਸ ਤਰ੍ਹਾਂ ਟਾਹਣਾ ਤੋੜਿਆ ਜਿਸ ਤਰ੍ਹਾਂ ਉਸ ਟਾਹਣੇ ਦਾ ਸਿਰਾ ਤਿੱਖਾ ਰਹਿ ਜਾਵੇ। ਚੋਰ ਨੇ ਉਸ ਤਿੱਖੇ ਸਿਰੇ ਉੱਪਰ ਆਪਣਾ ਪੇਟ ਟਿਕਾਇਆ। ਜਦੋਂ ਉਹ ਉਸ ਤਿੱਖੇ ਟਾਹਣੇ ਦੇ ਸਹਾਰੇ ਹੋ ਗਿਆ ਤਾਂ ਉਸ ਦਾ ਪੇਟ ਪਾਟ ਗਿਆ। ਲੱਕੜੀ ਪੇਟ ਦੇ ਅੰਦਰ ਚਲੀ ਗਈ। ਉਹ ਉਸੇ ਪਲ ਹੀ ਮਰ ਗਿਆ।
ਉੱਥੇ ਹੁਣ ਗੁਰਦੁਆਰਾ ਸੂਲੀਸਰ ਸਾਹਿਬ ਬਣਿਆ ਹੋਇਆ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਸੇਵਕਾਂ ਨੇ ਉੱਥੇ ਹੀ ਇੱਕ ਦੋ ਦਿਨ ਸੁੱਖ ਨਾਲ ਬਿਤਾ ਕੇ ਫਿਰ ਉੱਥੋਂ ਅੱਗੇ ਕੂਚ ਕਰ ਲਿਆ। ਸੋ ਕਿਵੇਂ ਲੱਗੀ ਇਹ ਸਾਖੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਜੇ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ।